ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਨਾ ਸੰਗਤ ਜੀ, ਅਬਦਾਲੀ ਨੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਜਥੇਦਾਰ ਹੋਏ ਨੇ ਜਿਹੜੇ, ਉਹਨਾਂ ਨੂੰ ਇੱਕ ਚਿੱਠੀ ਲਿਖ ਕੇ ਭੇਜੀ। ਉਸ ਚਿੱਠੀ ਦੇ ਵਿੱਚ ਲਿਖ ਕੇ ਭੇਜਿਆ ਸੀ ਕਿ ਬਾਬਾ ਜੀ, ਸਿੰਘ ਸਾਹਿਬ ਜੀ, ਜਦੋਂ ਜੰਗ ਹੁੰਦੀ ਆਪਣੀ ਆਪਸ ਦੇ ਵਿੱਚ, ਤੁਹਾਡੇ ਵੀ ਬੰਦੇ ਮਰਦੇ ਨੇ ਤੇ ਸਾਡੇ ਵੀ ਬੰਦੇ ਮਰਦੇ ਨੇ, ਦੋਵਾਂ ਪਾਸਿਆਂ ਦਾ ਬੜਾ ਨੁਕਸਾਨ ਹੁੰਦਾ ਹੈ। ਤੇ ਆਪਾਂ ਬਹਿ ਕੇ ਸਮਝੌਤਾ ਕਰ ਲਈਏ, ਕੋਈ ਗੱਲਬਾਤ ਕਰ ਲਈਏ, ਇਹ ਜਿਹੜੇ ਰੋਜ਼ ਦਾ ਆਪਣਾ ਨੁਕਸਾਨ ਹੁੰਦਾ ਹੈ, ਇਹ ਨੁਕਸਾਨ ਬੰਦ ਹੋ ਜਾਏਗਾ। ਤੇ ਅੱਗੋਂ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਨੇ, ਉਹਨਾਂ ਨੇ ਵੀ ਫਿਰ ਚਿੱਠੀ ਦਾ ਜਵਾਬ ਚਿੱਠੀ ਦੇ ਵਿੱਚ ਦਿੱਤਾ। ਉਹ ਚਿੱਠੀ ਦੇ ਬੋਲ ਸਨ, ਅਬਦਾਲੀ ਨੂੰ ਜਵਾਬ ਦਿੱਤਾ, ਕਹਿਣ ਲੱਗੇ, "तुम्हारी व हमारी मुलाकात जंग के मैदान में होगी, वहां पर जो शस्त्र खड़केंगे वो आपस में बातें होंगी।" ਕਹਿਣ ਲੱਗੇ, ਤੂੰ ਅਬਦਾਲੀ ਗੱਲ ਕਰਦਾ ਸਮਝੌਤੇ ਦੀ ਵੀ ਆਪਾਂ ਬੈਠ ਕੇ ਗੱਲਬਾਤ ਕਰ ਲਈਏ। ਕਹਿਣ ਲੱਗੇ, ਤੇਰੀ ਤੇ ਸਾਡੀ ਮੁਲਾਕਾਤ ਜੰਗ ਦੇ ਮੈਦਾਨ ਦੇ ਵਿੱਚ ਹੋਏਗੀ, ਜਿਹੜੇ ਉੱਥੇ ਸ਼ਸਤਰ ਖੜਕਣਗੇ ਉਹ ਆਪਸ ਦੇ ਵਿੱਚ ਗੱਲਾਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।